ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ sangha family ਵੱਲੋਂ। ਅੱਜ ਆਪਾਂ ਸਾਡੇ ਪਿੰਡ ਦਾ ਵੀਰ ਤੋਂ ਆਏ ਸੀਗੇ, ਕਿਉਂਕਿ ਕਾਫੀ ਚਿਰਾਂ ਤੋਂ, ਮੈਨੂੰ ਲੱਗਦਾ ਛੇ ਸਾਲ ਹੋ ਗਏ ਵੀਰ ਦੇ। ਪਹਿਲਾਂ ਜਿੱਦਾਂ ਮਤਲਬ ਚੂਲੇ ਦੇ ਵਿੱਚ ਰਾਡ ਪਈ ਸੀਗੀ ਜਿਹੜੀ ਲੋਹੇ ਦੀ ਸੀ, ਉਹ ਬਾਅਦ ਦੇ ਵਿੱਚ ਜਿੱਦਾਂ ਉੱਥੇ ਪਾਕ ਪੈਣ ਲੱਗ ਪਈ, ਇਨਫੈਕਸ਼ਨ ਹੋ ਗਈ। ਫੇਰ ਦੁਬਾਰਾ ਇਹਨਾਂ ਨੇ ਮਤਲਬ ਤੁਰਨ ਫਿਰਨ ਲੱਗ ਪਏ ਮਾੜਾ ਜਿਹਾ, ਫੇਰ ਇਨਫੈਕਸ਼ਨ ਹੋ ਗਈ, ਦੁਬਾਰਾ ਹੁਣ ਚੂਲਾ ਪਾਇਆ, ਉਹ ਸੈੱਟ ਨਹੀਂ ਬੈਠਾ। ਹੁਣ ਵੀਰ ਦੀ ਲੱਤ ਵਿੱਚ ਐਡਾ ਜ਼ਖਮ ਹੋਇਆ ਆ, ਹੁਣ ਮੈਂ ਦਿਖਾ ਨਹੀਂ ਸਕਦਾ ਵੀਡੀਓ ਦੇ ਵਿੱਚ, ਕਿਉਂਕਿ ਮੇਰਾ ਆਪਦਾ ਹੀ ਮਨ ਖਰਾਬ ਹੋ ਗਿਆ ਦੇਖ ਕੇ ਵੀ ਮਤਲਬ ਪਾਕ ਚੋਣ ਡਈ ਆ। ਮੈਨੂੰ ਇਸ ਗੱਲ ਦੀ ਹੈਰਾਨੀ ਆਉਂਦੀ ਆ ਵੀ ਆਪਣਾ ਪਿੰਡ ਕਾਲਾ ਸਿੰਘਿਆ ਐਡਾ ਵੱਡਾ, ਇੱਕ ਪੰਜਾਹ ਸੱਠ ਪੰਜਾਹ ਸੱਠ ਹਜ਼ਾਰ ਦੇ ਇਲਾਜ ਦੁੱਖੋਂ ਵੀਰ ਨੂੰ ਛੇ ਸਾਲ ਮੰਜੇ ਤੇ ਪਏ ਨੂੰ ਹੋ ਗਏ। ਕੁਝ ਵੀਰਾਂ ਨੇ ਇਹਨਾਂ ਦਾ ਇਲਾਜ ਕਰਾਇਆ ਵੀ ਸੀ, ਪਰ ਉਹ ਚੂਲਾ ਸੈੱਟ ਨਹੀਂ ਬੈਠਾ। ਹੁਣ ਵੀਰ ਨੇ ਉਹ ਚੂਲਾ ਦੁਬਾਰਾ ਕਢਾਉਣਾ ਆ। ਇਸ ਲਈ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਵੀਰ ਦਾ ਆਪਾਂ ਅਕਾਊਂਟ ਨੰਬਰ ਦੇ ਦੇਣਾ ਆ। ਜਿੰਨੇ ਵੀਰ ਸਾਨੂੰ ਫੋਲੋ ਕਰਦੇ ਆ, ਸਾਨੂੰ ਪਿਆਰ ਕਰਦੇ, ਜੋ ਤੁਹਾਡੀ ਸ਼ਰਧਾ ਹੋਈ ਤੇ ਵੀਰ ਦੀ ਜ਼ਰੂਰ ਸਹਾਇਤਾ ਕਰਿਓ। ਜਿੰਨੇ ਜੋਗੇ ਆਪਾਂ ਹੋਏ, ਆਪਾਂ ਵੀ ਜ਼ਰੂਰ ਕਰਾਂਗੇ। ਤੇ ਇਹ ਗੱਲ ਹੁੰਦੀ ਆ ਵੀ ਪਿੰਡ ਦੇ ਇਹ ਕੰਮ ਹੁੰਦੇ, ਜਿੱਦਾਂ ਹੁਣ ਕਈ ਮੈਂ ਕਈ ਵਾਰ ਮੈਨੂੰ ਵੀਰ ਗੁੱਸਾ ਕਰ ਲੈਂਦੇ ਜਦੋਂ ਮੈਂ ਸੱਚੀ ਗੱਲ ਕਹਿੰਦਾ। ਏਡੇ ਏਡੇ ਗੁਰਦੁਆਰੇ ਆ, ਧਰਮਸ਼ਾਲਾ, ਏਡੇ ਏਡੇ ਲੋਕੀ ਰਹਿੰਦੇ ਆ, ਆਪਾਂ ਬਾਹਰ ਦਾਨ ਕਰਦੇ ਆ, ਲੰਗਰ ਲਾਉਂਦੇ ਆ, ਆਪਣੇ ਕੋਲ ਆਪਣਾ ਪਿੰਡ ਤਾਂ ਦੇਖ ਨਹੀਂ ਹੁੰਦਾ। ਅੱਜ ਕੱਲ੍ਹ ਤੁਸੀਂ ਆਪਣਾ ਆਂਢ ਗੁਆਂਢ ਪਿੰਡ ਹੀ ਹੈ ਨਾ ਦੇਖੀ ਜਾਓ ਤੇ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਗੀ। ਕਰੋੜਾਂ ਦਾ ਉੱਥੇ ਲੰਗਰ ਲਾਤਾ, ਉਹ ਲਾਤਾ, ਉਹ ਲਾਤਾ, ਤੇ ਬੰਦੇ ਸਾਡੇ ਮੰਜਿਆਂ ਤੇ ਬਹਿ ਬਹਿ ਕੇ ਗੰਨ ਡਏ ਆ। ਉਹ ਪੈਸਾ ਚਲੋ ਖਾ ਕੇ ਰੋਟੀ ਤੇ ਸਾਰਿਆਂ ਨੂੰ ਸ਼ਾਮਾਂ ਨੂੰ ਮਿਲ ਹੀ ਜਾਂਦੀ ਆ, ਪਰ ਜਿਹੜੀ ਦਵਾਈ ਦਾਰੂ ਆ ਉਹ ਪੈਸਿਆਂ ਤੋਂ ਬਿਨਾਂ ਨਹੀਂ ਮਿਲਦੀ। ਇਸ ਲਈ ਮੈਂ ਦੁਬਾਰਾ ਫੇਰ ਕਹੁੰਦਾ, ਵੀਰ ਦਾ ਸਾਰਾ ਅਕਾਊਂਟ ਨੰਬਰ ਦੇ ਦੇਣਾ।
ਕੋਈ ਸਹਾਰਾ ਵੀ ਹੈ ਨਹੀਂ।
ਪਿੰਡ ਕਾਲਾ ਸਿੰਘਿਆ ਆ। ਆ ਮਾਤਾ ਹੁਣੀ ਆਂਗਣਵਾੜੀ 'ਚ ਲੱਗੇ ਆ ਇਹਨਾਂ ਦੇ, ਬਾਪੂ ਇਹਨਾਂ ਦਾ ਸਿਰ ਤੇ ਹੈ ਨਹੀਂਗਾ, ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਆ। ਹੁਣ ਜਿੰਨੀ ਵੀ ਤੁਸੀਂ ਮਦਦ ਕਰ ਸਕਦੇ ਆ ਮੇਰੇ ਭਰਾ, ਜੋ ਵੀ ਤੁਹਾਡੇ ਕੋਲ ਤਿਲ ਫੁੱਲ ਦੀ ਜੋ ਵੀ, ਇਹਨਾਂ ਦਾ ਅਕਾਊਂਟ ਨੰਬਰ ਦੇ ਦੇਣਾ ਆ, ਉਹਦੇ ਉੱਤੇ ਪਾਈਓ ਮੇਰਾ ਭਰਾ, ਤੇ ਇਹਦੀ ਵੀਰ ਦੀ ਮਦਦ ਕਰੀਏ। ਜਦੋਂ ਵੀਰ ਦਾ ਚੂਲਾ ਪੈ ਗਿਆ, ਠੀਕ ਹੋ ਗਿਆ, ਫੇਰ ਵੀ ਆਪਾਂ ਵੀਡੀਓ ਬਣਾਵਾਂਗੇ ਤੇ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਾਂਗੇ। ਕਿਉਂਕਿ ਪਤਾ ਕੀ ਗੱਲ ਆ, ਜਦੋਂ ਪੇ ਸਿਰ ਤੇ ਨਾ ਹੋਵੇ ਤਾਂ ਬਹੁਤ ਗੱਲਾਂ ਹੁੰਦੀਆਂ ਹੁੰਦੀਆਂ। ਮਾਂ ਇਹਨਾਂ ਦੀ ਆਂਗਣਵਾੜੀ 'ਚ ਲੱਗੀ ਆ ਤੇ ਇਹਨੂੰ ਵੀ ਸਾਂਭਦੀ ਆ ਤੇ ਘਰ ਦਾ ਰੋਟੀ ਪਾਣੀ ਵੀ ਕਰਦੀ ਆ, ਤੇ ਬਹੁਤ ਔਖਾ ਆ। ਤੇ ਦੁਬਾਰਾ ਫੇਰ ਬੇਨਤੀ ਆ ਵੀ ਤੁਸੀਂ ਜ਼ਰੂਰ ਵੀਰ ਦੀ ਮਦਦ ਕਰਿਓ, ਕਿਉਂਕਿ ਆਪਾਂ ਉੱਦਾਂ ਵੀ ਪੰਜ ਚਾਰ ਹਜ਼ਾਰ ਕਿਤੇ ਨਾ ਕਿਤੇ ਖਰਚ ਹੀ ਲੈਂਦੇ ਆ। ਜਿੰਨੇ ਵੀ ਤੁਹਾਡੀ ਹੈਲਪ ਹੁੰਦੀ ਹੋਈ ਵੀਰ ਦਾ ਕਰਿਓ, ਤਾਂ ਜੋ ਵੀਰ ਦੁਬਾਰਾ ਆਪਣੇ ਪੈਰਾਂ ਤੇ ਖੜ ਸਕੇ, ਆਪਣਾ ਕਾਰੋਬਾਰ ਕਰ ਸਕੇ। ਕਿਉਂਕਿ ਇਹ ਤੋਂ ਵੱਡੀ ਕੋਈ ਚੀਜ਼ ਨਹੀਂ ਜਦੋਂ ਆਪਾਂ ਕਿਸੇ ਨੂੰ ਮੰਜੇ ਤੇ, ਤੁਹਾਨੂੰ ਪਤਾ ਜਦੋਂ ਬੁਖਾਰ ਚੜ੍ਹ ਜਾਂਦਾ ਦੋ ਚਾਰ ਦਿਨ ਨਹੀਂ ਮੰਜੇ ਤੇ ਪਿਆ ਹੁੰਦਾ। ਛੇ ਸਾਲ ਹੋ ਗਏ ਵੀਰ ਨੂੰ, ਤੇ ਤੁਸੀਂ ਜ਼ਰੂਰ ਹੈਲਪ ਕਰਿਓ ਤਾਂ ਜੋ ਇਹ ਆਪਣਾ ਕਾਰੋਬਾਰ ਤੇ ਆਪਣੀ ਮਾਂ ਨੂੰ ਵੀ ਕੋਈ ਸੁੱਖ ਦੇ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।